ਇੱਕ ਵਾਰ ਕੀਤਾ ਹੋਇਆ ਕਾਰਨਾਮਾ ਤੁਹਾਡੀ ਜ਼ਿੰਦਗੀ ਦੀ ਸਾਰੀ ਕਮਾਈ ਨੂੰ ਬਰਬਾਦ ਕਰਕੇ ਰੱਖ ਦਿੰਦਾ, ਤੇ ਜਿਹਨੇ ਸਾਰੀ ਜ਼ਿੰਦਗੀ ਮਾੜੇ ਕੰਮ ਕੀਤੇ ਹੋਣ, ਉਹ ਲੇਖਾ ਕਿਵੇਂ ਦੇਗਾ? ਆ ਹੁਣ ਤੁਸੀਂ ਵੇਖ ਲਓ, ਖਬਰਾਂ ਚੱਲ ਪਈਆਂ ਭਾਈ ਵੀਰ ਸਿੰਘ ਦੀਆਂ। ਸਿੰਗਰ ਹੈ ਜੀ, ਆਪਣੇ ਆਪ ਦੇ ਵਿੱਚ ਜਿੰਨਾ ਕੁ ਤੁਸੀਂ ਆਲੇ ਦੁਆਲੇ ਦੇਖੋਗੇ, ਉਹਨਾਂ ਸਾਰਿਆਂ ਸਿੰਗਰਾਂ ਦੇ ਵਿੱਚੋਂ ਇਕਲੌਤਾ ਸਿੰਗਰ ਜੋ ਸਭ ਸੂਰਤ ਹੈ, ਜਿਹਨੇ ਲਗਭਗ ਲਗਭਗ ਇੱਕ ਦਾਇਰੇ ਦੇ ਵਿੱਚ ਰਹਿ ਕੇ ਗਾਇਕੀ ਕੀਤੀ, ਪਰ ਹੁਣ ਉਹ ਭਾਣਾ ਹੀ ਇਦਾਂ ਦਾ ਵਰਤ ਗਿਆ। ਭਾਵੇਂ ਹੁਣ ਅਗਲਾ ਲੱਖ ਮਾਫੀਆਂ ਮੰਗ ਲਏ। ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰ ਪਾਤਸ਼ਾਹ ਜੀ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਸਰਕਾਰ ਦੁਆਰਾ, ਵਿਭਾਗਾਂ ਦੁਆਰਾ। ਹੁਣ ਸ਼ਤਾਬਦੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਹੈ, ਜੋ ਸ਼ਹਾਦਤ ਦਾ ਪੁੰਜ ਨੇ, ਤਿਆਗ ਦੀ ਮੂਰਤ ਨੇ, ਤੇਗ ਦੇ ਧਣੀ ਨੇ, ਗੁਰਬਾਣੀ ਕੇ ਬੋਹਿਥ ਨੇ, ਪਰ ਐਸੇ ਅਵਸਰ ਦੇ ਉੱਪਰ ਗੀਤ ਗਾਉਣੇ, ਪਿੱਛੇ ਸਕਰੀਨ ਦੇ ਉੱਤੇ ਗੁਰਬਾਣੀ ਦੀਆਂ ਪੰਕਤੀਆਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ, ਤੇ ਅਫਸਰਾਂ ਦੁਆਰਾ ਤੇ ਲੋਕਾਂ ਦੁਆਰਾ ਉੱਥੇ ਭੰਗੜੇ ਪੈਣੇ, ਹੈ ਤਾਂ ਗੁਨਾਹ ਹੀ ਹੈ। ਤੇ ਇਸ ਗੁਨਾਹ ਦੇ ਖਾਮਿਆਜ਼ੇ ਵੀ ਹੁਣ ਸਪਸ਼ਟ ਸਾਹਮਣੇ ਹੈ। ਜ਼ਿੰਦਗੀ ਦੇ ਵਿੱਚ ਚੱਲਦਿਆਂ ਹੋਇਆਂ ਇੱਕ ਕੀਤੀ ਜਾਣ ਵਾਲੀ ਕੁਤਾਹੀ ਉਹ ਤੁਹਾਨੂੰ ਕਿੱਥੇ ਤੱਕ ਧੂ ਕੇ ਲੈ ਜਾਏਗੀ, ਕੋਈ ਪਤਾ ਨਹੀਂ ਹੈ। ਸਮਾਂ ਆਪ ਦਾ ਰੰਗ ਦਿਖਾ ਦਿੰਦਾ ਹੈ। ਇਸ ਕਰਕੇ ਸਤਿਗੁਰਾਂ ਨੇ ਆਖਿਆ ਸੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ ਜਿੰਨਾ ਵੀ ਵਿਛੋੜਾ, ਇੱਕ ਘੜੀ ਜਿੰਨੇ ਸਮੇਂ ਲਈ ਵੀ ਉਸ ਪਰਮਾਤਮਾ ਦੀ ਹੋਂਦ ਨੂੰ ਭੁੱਲ ਜਾਣਾ ਅਤੇ ਆਪ ਦੇ ਮਨ ਦੇ ਵੇਗਾਂ ਦੇ ਪਿੱਛੇ ਤੁਰ ਪੈਣਾ, ਤੇ ਇਹ ਮਨ ਤੁਹਾਨੂੰ ਓਨੇ ਕੁ ਸਮੇਂ ਦੇ ਅੰਦਰ ਐਦਾਂ ਦੇ ਭਿਆਨਕ ਮੋੜ ਤੇ ਲਿਆ ਕੇ ਖੜਾ ਕਰ ਦੇਗਾ, ਜਿੱਥੇ ਜਾ ਕੇ ਤੁਸੀਂ ਇੰਨੇ ਕੁ ਜ਼ਿਆਦਾ ਘਬਰਾ ਜਾਓਗੇ, ਸ਼ਸ਼ੋ ਪੰਜੀ ਚ ਪੈ ਜਾਓਗੇ ਵੀ ਇਹ ਮੇਰੇ ਨਾਲ ਵਰਤਿਆ ਕੀ। ਹੁਣ ਤੱਕ ਲੋਕ ਮੈਨੂੰ ਪੂਜਦੇ ਰਹੇ, ਪੁੱਛਦੇ ਰਹੇ, ਮਾਣ ਵਡਿਆਈਆਂ ਦਿੰਦੇ ਰਹੇ, ਇਹ ਅਚਾਨਕ ਮੇਰੇ ਖਿਲਾਫ ਸਾਰੇ ਖੜੇ ਹੋ ਗਏ, ਇਹ ਅਚਾਨਕ ਸਾਰਾ ਮਾਹੌਲ ਬਦਲ ਗਿਆ, ਅਚਾਨਕ ਮੇਰੇ ਖਿਲਾਫ ਧਰਨੇ ਲੱਗਣੇ ਸ਼ੁਰੂ ਹੋ ਗਏ, ਅਚਾਨਕ ਸਾਰੇ ਮੈਨੂੰ ਕੌੜੀਆਂ ਨਿਗਾਹਾਂ ਨਾਲ ਦੇਖਣ ਲੱਗ ਪਏ, ਅਚਾਨਕ ਮੇਰੇ ਤੇ ਮੁਕੱਦਮੇ ਚੱਲ ਪਏ। ਇਹ ਸਾਰੀ ਗੱਲਬਾਤ ਉਹ ਥੋੜੇ ਜਿਹੇ ਸਮੇਂ ਦੇ ਅੰਦਰ ਜਦੋਂ ਅਸੀਂ ਰੱਬ ਨੂੰ ਵਿਸਾਰ ਦਿੰਦੇ ਹਾਂ, ਥੋੜੇ ਜਿਹੇ ਸਮੇਂ ਦੇ ਅੰਦਰ ਜਦੋਂ ਸਾਡਾ ਮਨ ਆਪ ਦੀਆਂ ਮਨਿਆਈਆਂ ਕਰਨ ਲੱਗ ਪਏ, ਮਨਮੁਖ ਸੱਚ ਨਾ ਜਾਣਨੀ, ਤਿਨ ਠੌਰ ਨਾ ਕਤਹੂੰ ਠਾਉ। ਉੱਥੇ ਫਿਰ ਬੰਦਾ ਕਿਸੇ ਥਾਂ ਜੋਗਾ ਨਹੀਂ ਰਹਿ ਜਾਂਦਾ।